ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ ਤੇ ਬਹੁਤ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਇਹਨਾਂ ਦਾ। ਤੇ ਜੇ ਤੁਸੀਂ ਆਰਡਰ ਕਰਨਾ ਚਾਹੁੰਦੇ ਹੋਗੇ, ਆਪਣਾ ਨੰਬਰ ਹੈਗਾ 8557905009, ਉੱਤੇ ਜਾ ਕੇ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸਟਾਰਟ ਕਰਦੇ ਹਾਂ। ਫਿਰ ਵੀਡੀਓ ਹੈ ਜਿਹੜੀ ਕਾਫੀ ਲੰਬੀ ਹੋ ਜਾਂਦੀ ਹੈ, ਤਾਂ ਕਰਕੇ ਮੈਂ ਸਭ ਤੋਂ ਪਹਿਲਾਂ ਤੁਹਾਨੂੰ ਸੂਟ ਦਿਖਾਉਂਗੀ ਬਹੁਤ ਜ਼ਿਆਦਾ ਸੋਹਣੇ, ਜਿਹੜੀਆਂ ਭੈਣਾਂ ਕੋਰਡ ਸੈੱਟ ਰੈਡੀ ਕਰਵਾਉਣਾ ਚਾਹੁੰਦੀਆਂ ਨੇ। ਕੋਰਡ ਸੈੱਟ ਲਈ ਆਪਾਂ ਸਪੈਸ਼ਲ ਕੱਪੜਾ ਲੈ ਕੇ ਆਏ ਆਂਗੇ ਤੇ ਕੋਰਡ ਸੈੱਟ ਰੈਡੀ ਵੀ ਹੋ ਕੇ ਆਏ ਨੇਗੇ। ਮੈਂ ਦੇਖਦੀ ਹਾਂ, ਲਾਸਟ ਦੇ ਵਿੱਚ ਤੁਹਾਨੂੰ ਸ਼ੋਅ ਕਰ ਦੂੰਗੀ ਵੀ ਕਿੱਦਾਂ ਦੀ ਆਪਾਂ ਸਿਲਾਈ ਕਰਾਈ ਹੈਗੀ। ਕੁਛ ਕੁ ਨਾ ਅੱਜ ਕੋਰੀਅਰ ਚਲੇ ਗਏ ਕੋਰਡ ਸੈੱਟ ਦੇ, ਤਾਂ ਕਰਕੇ ਨਹੀਂ ਮੈਂ ਵੀਡੀਓ ਬਣਾਉਣੀ ਸੀਗੀ, ਜਲਦੀ ਦੇ ਵਿੱਚ ਸੀਗੇ, ਇਦਾਂ ਹੀ ਨਿਕਲ ਗਏ ਉਹ। ਤੇ ਇਹ ਸਪੈਸ਼ਲ ਜਿਹੜਾ ਸਟੱਫ ਹੈਗਾ ਕੋਰਡ ਸੈੱਟ ਲਈ ਆ। ਕੋਰਡ ਸੈੱਟ ਬਣਾਓ ਤੇ ਲੂਜ਼ ਤੁਸੀਂ ਡਰੈਸਸ ਬਣਾਓ ਹਨਾ, ਵਨ ਪੀਸ, ਤਾਂ ਤੁਸੀਂ ਇਹਨਾਂ ਦੀਆਂ ਰੈਡੀ ਕਰਵਾਓ ਜ਼ਰੂਰ। ਇਹ ਮਤਲਬ ਜਿਹੜਾ ਸਟੱਫ ਹੈਗਾ ਸਪੈਸ਼ਲ ਕੋਰਡ ਸੈੱਟਾਂ ਲਈ ਹੀ ਹੈਗਾ। ਤੇ ਇਹਨਾਂ ਦਾ ਪ੍ਰਾਈਸ ਰਹੇਗਾ 1500, ਪਲੱਸ ਸ਼ਿਪਿੰਗ ਰਹੂਗਾ। ਜੇ ਤੁਸੀਂ ਰੈਡੀ ਕਰਵਾਉਣੇ ਹੋਗੇ ਤੇ ਆਪਣਾ ਤੁਹਾਡਾ ਮੇਜ਼ਰਮੈਂਟ ਹੈ ਜਿਹੜਾ ਪ੍ਰੋਪਰ ਹੋਣਾ ਚਾਹੀਦਾ ਹੈਗਾ। ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਵਾਈਟ ਦੇ ਵਿੱਚ ਹੈਗਾ ਇੱਦਾਂ। ਤੇ ਇਹਨਾਂ ਦੇ ਕੋਰਡ ਸੈੱਟ ਹੁਣ ਮਤਲਬ ਬਣੇ ਹੋਏ ਜ਼ਿਆਦਾ ਸੋਹਣੇ ਲੱਗਦੇ ਨੇ ਇਹੋ ਜਿਹੀਆਂ ਚੀਜ਼ਾਂ ਦੇ। ਤੇ ਨੈਕਸਟ ਮੈਂ ਤੁਹਾਨੂੰ ਸੂਟ ਦਿਖਾ ਦਿੰਦੀ ਹਾਂ, ਫਿਰ ਅੱਗੇ ਆਪਾਂ ਦੇਖੋ, ਨੈਕਸਟ ਇਹ ਵਾਲਾ ਕਲਰ ਰਹੇਗਾ। ਲਓ ਜੀ, ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਤੇ ਇਹਨਾਂ ਦੇ ਤੁਸੀਂ ਜਿਹੜੀਆਂ ਭੈਣਾਂ ਸੂਟ ਲਾਈਕ ਕਰਦੀਆਂ ਨੇ ਕਿ ਤਾਂ ਤੁਸੀਂ ਸੂਟ ਵੀ ਬਣਾ ਸਕਦੇ ਹੋ ਇਹਨਾਂ ਦੇ। ਬਟ ਇਹ ਹੈ ਨਾ ਜਿਹੜੀਆਂ ਮਤਲਬ ਜ਼ਿਆਦਾ ਡਿਮਾਂਡ ਦੇ ਵਿੱਚ ਅੱਜ ਕੱਲ੍ਹ ਚੱਲ ਰਿਹਾ, ਮੇਰੇ ਕੋਲ ਕੋਰਡ ਸੈੱਟ ਆ ਰਹੇ ਨੇਗੇ ਵੀ ਕਾਫੀ ਭੈਣਾਂ ਰੈਡੀ ਕਰਵਾ ਰਹੀਆਂ ਨੇ ਕੋਰਡ ਸੈੱਟ, ਤਾਂ ਕਰਕੇ ਹੈ ਨਾ ਵੀ ਉਹਨਾਂ ਲਈ ਹੈ ਨਾ ਆਪਾਂ ਸਪੈਸ਼ਲ ਜਿਹੜਾ ਸਟੱਫ ਲੈ ਕੇ ਆਏ ਆਂਗੇ। ਲਓ ਜੀ, ਦੇਖੋ ਕਲਰ ਕਿੰਨਾ ਸੋਹਣਾ ਹੈ ਵਾਲਾ। ਤੇ ਫਿਰ ਇਹਦੇ ਵਿੱਚ ਹੀ ਸੈਕਿੰਡ ਕਲਰ ਆ ਜਾਊਗਾ, ਦੇਖੋ ਰਸਟ ਸ਼ੇਡ ਦੇ ਵਿੱਚ ਹੈਗਾ ਇਹ ਵਾਲਾ। ਇਹਨਾਂ ਦੇ ਤੁਸੀਂ ਸੂਟ ਵੀ ਬਣਾਓਗੇ, ਸੂਟ ਵੀ ਬਹੁਤ ਸੋਹਣੇ ਬਣਨਗੇ। ਲਓ ਜੀ, ਇਸ ਤਰ੍ਹਾਂ ਸੈਕਿੰਡ ਕਲਰ ਇਹ ਆ ਜਾਊਗਾ, ਤੁਸੀਂ ਦੇਖ ਸਕਦੇ ਹੋ। ਤੇ ਫਿਰ ਇਸ ਤੋਂ ਬਾਅਦ ਦੇਖੋ ਇਦਾਂ ਦਾ ਪ੍ਰਿੰਟ ਆ ਜਾਊਗਾ, ਦੇਖੋ ਇਸ ਤਰ੍ਹਾਂ। ਮਤਲਬ ਜਿਸ ਅਕੋਰਡਿੰਗ ਇਹਨਾਂ ਦੀ ਪ੍ਰਿੰਟਿੰਗ ਹੈ ਹਨਾ, ਡਿਜ਼ਾਈਨ ਹੈਗਾ, ਮੈਂ ਉਸ ਅਕੋਰਡਿੰਗ ਤੁਹਾਨੂੰ ਸਲਾਹ ਦਿੱਤੀ ਹੈਗੀ ਵੀ ਤੁਸੀਂ ਨਾ ਇਹਨਾਂ ਦੇ ਕੋਰਡ ਸੈੱਟ ਬਣਾ ਲਿਓ, ਡਰੈਸਿਸ ਬਣਾ ਲਿਓ। ਬਟ ਜਿਹੜੀਆਂ ਭੈਣਾਂ ਸੂਟ ਲਾਈਕ ਕਰਦੀਆਂ ਨੇ ਵੀ ਅਸੀਂ ਸੂਟ ਹੀ ਪਾਉਣੇ ਨੇਗੇ, ਤਾਂ ਤੁਸੀਂ ਇਹਨਾਂ ਦੇ ਮਤਲਬ ਜਿਹੜੇ ਸੂਟ ਨੇਗੇ, ਸੂਟ ਵੀ ਬਣਾ ਸਕਦੇ ਹੋਗੇ। ਲਓ ਜੀ, ਤੇ ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਇਹ ਵਾਲਾ ਸਟੱਫ, ਦੇਖੋ ਇਦਾਂ ਦਾ ਕਲਰ ਆ ਜਾਊਗਾ, ਠੀਕ ਹੈ ਜੀ। ਤੇ ਇਹਦੇ ਤੁਸੀਂ ਕੋਰਡ ਸੈੱਟ ਬਣਾਇਓ, ਕੁਛ ਮਰਜ਼ੀ ਰੈਡੀ ਕਰਾਇਓ। ਸਾਡੇ ਕੋਲੋਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਆਪਣਾ ਮੇਜ਼ਰਮੈਂਟ ਜਿਹੜਾ ਪ੍ਰੋਪਰ ਸੈਂਡ ਕਰ ਦਿਓ। ਜੇ ਤੁਸੀਂ ਕਿਤੇ ਵੀ ਹਨਾ ਰੈਡੀ ਕਰਵਾਉਣੇ ਹੋ ਤਾਂ ਪਲੱਸ ਸ਼ਿਪਿੰਗ ਹੈ। 1500 ਇਹਨਾਂ ਦਾ ਪ੍ਰਾਈਸ ਹੈਗਾ, 1550 ਸੌਰੀ, ਪਲੱਸ ਸ਼ਿਪਿੰਗ ਹੈਗੀ, ਤਾਂ ਤੁਸੀਂ ਆਪਣੇ ਘਰ ਤੱਕ ਨੇਗੇ ਜਿਹੜੇ ਇਹ ਮੰਗਵਾ ਸਕਦੇ ਹੋ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸਟੱਫ ਹੈ, ਤੁਹਾਨੂੰ ਨੇੜੇ ਤੋਂ ਵੀ ਦਿਖਾ ਦਿੰਦੇ ਹੈਗੇ। ਬਹੁਤ ਜ਼ਿਆਦਾ ਬਿਲਕੁਲ ਮਤਲਬ ਠੰਡਾ ਸਟੱਫ ਹੈਗਾ।
ਵਿਦਆਊਟ ਲਾਈਨਿੰਗ ਇਹ ਪਊਗਾ। ਦੇਖੋ ਜੀ, ਇੱਦਾਂ। ਠੀਕ ਹੈ ਜੀ। ਲਓ ਜੀ, ਤੇ ਹੁਣ ਆਪਾਂ ਤੁਹਾਨੂੰ ਦਿਖਾਉਣਗੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਵਿਦਆਊਟ ਲਾਈਨਿੰਗ। ਇੰਨਾ ਕੁ ਜਿਹੜਾ ਕੱਪੜਾ ਹੈਗਾ ਬਹੁਤ ਜ਼ਿਆਦਾ ਸੌਫਟ ਹੈਗਾ। ਲਓ ਜੀ, ਆਪਾਂ ਸੂਟ ਲੈ ਕੇ ਆਏਂਗੇ ਇਹ ਦੋ, ਇੱਕ ਦੇ ਵਿੱਚ ਮਤਲਬ ਦੋ ਦੋ ਸੂਟ ਤੁਹਾਨੂੰ ਮਿਲ ਜਾਣਗੇ। ਫਰਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਪ੍ਰਾਈਸ ਵੀ ਮਤਲਬ ਇਹਨਾਂ ਦਾ ਠੀਕ ਹੈਗਾ ਤੇ ਸਟੱਫ ਅਕੋਰਡਿੰਗ ਹੈ ਜਿਹੜਾ ਪ੍ਰਾਈਸ ਬਹੁਤ ਜ਼ਿਆਦਾ ਮਤਲਬ ਠੀਕ ਹੈ। ਪਿਓਰ ਦੇ ਵਿੱਚ ਹੈਗਾ ਸਟੱਫ। ਲਓ ਜੀ, ਬਿਲਕੁਲ ਦੇਖੋ ਇਸ ਤਰ੍ਹਾਂ ਕੱਪੜਾ ਹੈਗਾ, ਬਹੁਤ ਲਾਈਟ weight ਹੈਗਾ। ਇੱਦਾਂ ਤੁਸੀਂ ਚੈੱਕ ਕਰ ਸਕਦੇ ਹੋਗੇ। ਲਓ ਜੀ, ਠੀਕ ਹੈ ਜੀ। ਤੇ ਇਹਦਾ ਪ੍ਰਾਈਸ ਰਹੂਗਾ ਜੀ 1550। ਇਹਦੇ ਮੈਂ ਤੁਹਾਨੂੰ ਜਿਹੜੇ ਸਾਰੇ ਪ੍ਰਿੰਟ ਨੇਗੇ ਉਹ ਤੁਹਾਨੂੰ ਸ਼ੋਅ ਕਰ ਦਿੰਦੇ ਆਂਗੇ। ਤੇ ਇਹ ਮਤਲਬ ਜਿਹੜਾ ਸਟਾਕ ਸੀਗਾ ਪਹਿਲਾਂ, ਮੇਰੇ ਖਿਆਲ 'ਚ 2 ਕੁ ਮਹੀਨੇ ਪਹਿਲਾਂ ਆਇਆ ਹੋਣਾ, ਪਹਿਲਾਂ ਆਪਾਂ ਵੀਡੀਓ ਪਾਈ ਸੀਗੀ ਤੇ ਉਦੋਂ ਇਹ ਸੋਲਡ ਹੋ ਗਿਆ ਸੀਗਾ। ਰਿਪੀਟ ਮੇਰੇ ਖਿਆਲ 'ਚ ਮੈਨੂੰ ਕੁਛ ਕੁ ਕਲਰ ਮਿਲੇ ਨੇਗੇ, ਬਟ ਇਹ ਮੈਂ ਜਦੋਂ ਘਰ ਆ ਕੇ ਦੇਖਿਆ ਨਾ ਵੀ ਇਹਦੇ ਨਾਲ ਦਾ ਆਪਾਂ ਸਟਾਕ ਪਹਿਲਾਂ ਵੀ ਸੇਲ ਕੀਤਾ ਹੈਗਾ। ਪਰ ਇਹ ਕੱਪੜਾ ਬਹੁਤ ਕੰਫਰਟੇਬਲ ਹੈ, ਬਹੁਤ ਭੈਣਾਂ ਨੇ ਲਾਈਕ ਕੀਤਾ ਇਹ ਕੱਪੜਾ, ਬਹੁਤ ਬਾਰ-ਬਾਰ ਮੇਰੇ ਤੋਂ ਰਿਪੀਟ ਵੀ ਆਰਡਰ ਆ ਰਹੇ ਸੀਗੇ, ਪਰ ਉਸ ਟਾਈਮ ਨਹੀਂ ਮਿਲਿਆ ਸੀਗਾ ਇਹ। ਤੇ ਹੁਣ ਵੀ ਮਤਲਬ ਕੁਛ ਕੁ ਕਲਰ ਤੁਹਾਨੂੰ ਚੇਂਜ ਮਿਲਣਗੇ। ਲਓ ਜੀ, ਇੱਦਾਂ ਫਰਸਟ ਕਲਰ ਇਹ ਸੀਗਾ ਤੇ ਸੈਕਿੰਡ ਕਲਰ ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਵੀ ਸਾਰਿਆਂ ਦੇ ਅਲੱਗ-ਅਲੱਗ ਨੇਗੇ। ਲਓ ਜੀ, ਦੇਖੋ ਜੀ, ਤੁਸੀਂ ਦੇਖ ਸਕਦੇ ਹੋ ਪ੍ਰਿੰਟ, ਤੁਸੀਂ ਚੈੱਕ ਕਰ ਸਕਦੇ ਹੋਗੇ, ਇਦਾਂ ਦਾ ਪ੍ਰਿੰਟ ਰਹੂਗਾ। ਲਓ ਜੀ, ਇੱਦਾਂ ਬਹੁਤ ਮਤਲਬ ਲਾਈਟ weight stuff ਹੈਗਾ, ਕੋਈ ਲਾਈਨਿੰਗ ਦੀ ਲੋੜ ਨਹੀਂ, ਵਿਦਆਊਟ ਲਾਈਨਿੰਗ। ਜਿੱਦਾਂ ਕਿ ਗਰਮੀ ਜ਼ਿਆਦਾ ਪੈ ਰਹੀ ਹੈ ਕਿ ਤੁਸੀਂ ਇਹ ਵਾਲਾ ਸਟੱਫ ਹੈ ਜਿਹੜਾ ਤੁਸੀਂ ਲੈ ਸਕਦੇ ਹੋਗੇ, ਬਹੁਤ ਆਰਾਮਦਾਇਕ ਫੈਬਰਿਕ ਹੈ। 1550 ਇਹਦਾ ਪ੍ਰਾਈਸ ਹੈਗਾ, ਪਲੱਸ ਸ਼ਿਪਿੰਗ ਰਹੂਗਾ। ਲਓ ਜੀ, ਕੋਈ ਵੀ ਤੁਸੀਂ ਸਾਡੇ ਕੋਲੋਂ ਸਟੱਫ ਬਾਏ ਕਰੋਗੇ, ਕੋਈ ਵੀ ਮਤਲਬ ਨਾ ਕੱਪੜਾ ਖਰਾਬ ਹੋਵੇ, ਨਾ ਕਲਰ ਫੇਡ ਹੋਵੇ, ਕੋਈ ਕੰਪਲੇਂਟ ਨਹੀਂ ਆਈ ਹੈਗੀ ਇਦਾਂ ਦੀ ਅੱਜ ਤੱਕ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ, ਦੇਖੋ ਪ੍ਰਿੰਟ, ਇਹ ਵੀ ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਜਿਹੜੀਆਂ ਭੈਣਾਂ ਲਾਈਕ ਕਰਦੀਆਂ ਨੇ ਵੀ ਅਸੀਂ ਲਾਈਨਿੰਗ ਲਗਵਾ ਕੇ ਸਟਿਚ ਕਰਾਉਣਾ ਹੈਗਾ ਹਨਾ, ਤਾਂ ਤੁਸੀਂ ਇਹਨਾਂ ਨੂੰ ਲਾਈਨਿੰਗ ਲਗਵਾ ਕੇ ਸਟਿਚ ਕਰਾ ਸਕਦੇ ਹੋਗੇ। ਤੇ ਜੇ ਜਿਹੜੀਆਂ ਭੈਣਾਂ ਇਦਾਂ ਲਾਈਕ ਕਰਦੀਆਂ ਨੇ ਵੀ ਅਸੀਂ ਵਿਦਆਊਟ ਲਾਈਨਿੰਗ ਸਟਿਚ ਕਰਵਾਉਣਾ ਚਾਹੁੰਦੇ ਹਾਂਗੇ, ਤਾਂ ਤੁਸੀਂ ਵਿਦਆਊਟ ਲਾਈਨਿੰਗ ਇਹਨਾਂ ਨੂੰ ਸਿਲਾਈ ਕਰਵਾ ਸਕਦੇ ਹੋ। ਲਓ ਜੀ, ਨੈਕਸਟ ਕਲਰ ਹੈਗਾ ਯੈਲੋ, ਮੈਂ ਤੁਹਾਨੂੰ ਪ੍ਰਿੰਟ ਦਿਖਾਇਆ ਹੈਗਾ, ਪਹਿਲਾਂ ਸ਼ੋਅ ਕੀਤਾ ਹੈਗਾ, ਉਹਦਾ ਹੀ ਮਤਲਬ ਇਹ ਸੈਕਿੰਡ ਕਲਰ ਹੈਗਾ। ਹਜੇ ਦੇਖੋ ਆਪਾਂ ਕੋਈ ਇਹਨਾਂ ਦਾ ਟੈਗ ਵੀ ਨਹੀਂ ਪੱਟਿਆ ਹੈਗਾ, ਇਦਾਂ ਹੀ ਲੱਗੇ ਪਏ ਨੇਗੇ, ਉਤਾਰਿਆ ਨਹੀਂ ਹੈਗਾ ਟੈਗ। ਲਓ ਜੀ, ਠੀਕ ਹੈ ਜੀ। ਤੇ ਸਾਰੇ ਕਲਰ ਮਤਲਬ ਬਹੁਤ ਜ਼ਿਆਦਾ ਸੋਹਣੇ ਨੇਗੇ, ਬਹੁਤ ਜ਼ਿਆਦਾ ਪਿਆਰੇ ਕਲਰ ਨੇਗੇ। ਲਓ ਜੀ, ਤੇ ਲਾਸਟ ਸੂਟ ਰਹੇਗਾ ਜੀ ਫਰੋਜ਼ੀ। ਲਓ ਜੀ, ਇਸ ਤਰ੍ਹਾਂ ਡਿਜ਼ਾਈਨਿੰਗ ਤੁਸੀਂ ਸਾਡੇ ਕੋਲੋਂ ਕਰਵਾ ਸਕਦੇ ਹੋਗੇ, ਕਿੱਦਾਂ ਦੀ ਵੀ ਤੁਸੀਂ ਲਾਈਕ ਕਰਦੇ ਹੋ ਉਦਾਂ ਦੀ ਕਰਵਾ ਸਕਦੇ ਹੋਗੇ। ਤੇ ਸਟੱਫ ਬਹੁਤ ਜ਼ਿਆਦਾ ਸੋਹਣਾ ਹੈਗਾ ਇਹਨਾਂ ਦਾ, ਬਹੁਤ ਸੌਫਟ ਹੈਗਾ ਤੇ ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਬਟ ਜਿਹੜੀਆਂ ਭੈਣਾਂ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਜੇ ਲਗਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਲਗਵਾ ਸਕਦੇ ਹੋਗੇ। ਇਹਨਾਂ ਨਾਲ ਤੁਸੀਂ ਦੁਪੱਟਾ ਬੇਸ ਕਲਰ ਦਾ ਵੀ ਰੱਖ ਸਕਦੇ ਹੋਗੇ ਜਾਂ ਫਿਰ ਤੁਸੀਂ ਕੰਟਰਾਸਟ ਵੀ ਬਣਾ ਸਕਦੇ ਹੋ, ਜਿੱਦਾਂ ਵੀ। ਸੂਟ ਇਹ ਸਾਰੇ ਰਹਿਣਗੇ ਆਲ ਓਵਰ, ਕੋਈ ਵੀ ਮਤਲਬ ਇਹਦੇ ਵਿੱਚ ਮੈਚਿੰਗ ਸੂਟ ਨਹੀਂ ਹੈਗਾ। ਤੇ ਤੁਸੀਂ ਪ੍ਰਿੰਟ ਵੀ ਮਤਲਬ ਕਲਰ ਸੇਮ ਨੇਗੇ ਇੱਕ ਦੋ ਪ੍ਰਿੰਟਾਂ ਦੇ, ਪ੍ਰਿੰਟ ਸੇਮ ਨੇ ਇੱਕ ਦੋ ਦੇ, ਤੇ ਤੁਸੀਂ ਪ੍ਰਿੰਟ ਲੈਣਾ ਚਾਹੁੰਦੇ ਹੋਗੇ ਇਹਦੇ ਵਿੱਚੋਂ, ਮਤਲਬ ਜਿਹੜੀਆਂ ਭੈਣਾਂ ਹਨਾ, ਕਾਫੀ ਭੈਣਾਂ ਦੋ ਤਿੰਨ ਸੂਟ ਬਾਏ ਕਰ ਲੈਂਦੀਆਂ ਨੇਗੀਆਂ, ਤਾਂ ਤੁਸੀਂ ਦੋ ਜਾਂ ਤਿੰਨ ਸੂਟ ਨੇਗੇ ਜਿਹੜੇ ਇਹਦੇ ਵਿੱਚੋਂ ਲੈ ਸਕਦੇ ਹੋਗੇ, ਜਿਵੇਂ ਵੀ ਤੁਹਾਨੂੰ ਪਸੰਦ ਆਉਂਦੇ ਨੇ ਅਲੱਗ-ਅਲੱਗ ਪ੍ਰਿੰਟਿੰਗ ਦੇ। ਜੇ ਤੁਸੀਂ ਮੈਨੂੰ ਬਾਹਰ ਤੋਂ ਦੇਖਦੇ ਹੋਗੇ, ਤੁਸੀਂ ਵੀ ਆਪਣੇ ਕੋਲੋਂ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਜਿਹੜਾ ਤੁਹਾਡਾ ਮੇਜ਼ਰਮੈਂਟ ਹੈ ਸਾਨੂੰ ਪਰਫੈਕਟ ਚਾਹੀਦਾ ਹੈਗਾ, ਤਾਂ ਕਿ ਜਿਹੜੇ ਤੁਹਾਡੇ ਸੂਟ ਨੇਗੇ ਬਿਲਕੁਲ ਪਰਫੈਕਟ ਰੈਡੀ ਹੋਣ। ਤੇ ਕੋਈ ਵੀ ਮੇਜ਼ਰਮੈਂਟ ਦੇ ਵਿੱਚ ਘਾਟ ਵਾਧ ਹੁੰਦੀ ਹੈ, ਤੁਸੀਂ ਮੈਨੂੰ ਨੋਟ ਕਰਵਾ ਸਕਦੇ ਹੋ। ਨੋਟ ਕਰਵਾ ਕੇ ਫਿਰ ਤੁਸੀਂ ਆਪਣੀ ਚੁਆਇਸ ਅਕੋਰਡਿੰਗ ਜਿਹੜੇ ਸੂਟ ਨੇਗੇ ਰੈਡੀ ਕਰਵਾ ਸਕਦੇ ਹੋਗੇ। ਤੇ ਤੁਸੀਂ ਮੈਨੂੰ ਆਰਡਰ ਦੇਣਾ ਹੈਗਾ 8557905009 ਤੇ, ਇੱਥੇ ਜਾ ਕੇ ਤੁਸੀਂ ਮੈਨੂੰ ਆਰਡਰ ਕਰ ਦੇ ਸਕਦੇ ਹੋਗੇ। ਤੇ ਜਿਹੜੀ ਕਾਲ ਹੈਗੀ, ਆਪਾਂ WhatsApp ਕਾਲ ਪਿਕ ਕਰਦੇ ਹਾਂ, ਡਾਇਰੈਕਟ ਕਾਲ ਕੋਈ ਵੀ ਨਾ ਕਰਿਆ ਕਰੋ। ਡਾਇਰੈਕਟ ਕਾਲ ਕਿਸੇ ਦੀ ਵੀ ਪਿਕ ਨਹੀਂ ਕੀਤੀ ਜਾਊਗੀ, ਹੈ ਨਾ। ਜਦੋਂ WhatsApp ਕਾਲ ਕਰੋਗੇ ਤਾਂ ਉਹੀ ਕਾਲ ਆਪਾਂ ਮਤਲਬ ਪਿਕ ਕਰਾਂਗੇ, ਠੀਕ ਹੈ ਜੀ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।